ਹੁਣ ਮੈਂ ਇੰਤਾਂ ਕਰ ਜਾਂਦਾ ਜੇ ਮੈਥੋਂ ਗਲਤੀ ਹੋ ਗਈ ਆਜੋ ਗਲਤੀ ਤੇ ਤੂੰ ਇਨ ਕਿਉਂ ਆਉਣਗੇ ਉਹ ਜਦੋਂ ਜਦੋਂ ਉਹ ਕਹਿੰਦੇ ਸੀ ਤੇਥੋਂ ਗਲਤੀ ਹੋਈ ਜਾਂਦੀ ਹੈ ਛੱਡ ਦੇ ਉਹ ਕਹਿੰਦਾ ਨਾ ਮੈਂ ਛੱਡਦਾ ਮੈਂ ਹੀ ਹੁਣ ਕਹਿੰਦਾ ਆਜੋ ਜਿਵੇਂ ਮਰਜੀ ਕਰ ਲੋ ਕਿਉਂਕਿ ਪੱਕਾ ਪਤਾ ਹੈ ਨਾ ਅਕਾਲੀ ਦਲ ਦੇ ਟੋਟੇ ਹੋਣ ਲੱਗੇ ਹੋ ਮੈਨੂੰ ਪੱਤਰਕਾਰਾਂ ਨੇ 2019 ਚ ਪੁੱਛੇ ਇਸ ਮੇਲੇ ਦਾ ਫੁੱਲ ਸਾਹ ਬੈਠੇ ਆ ਆਪ ਸਾਹਮਣੇ ਪੱਤਰਕਾਰ ਬੈਠੇ ਸਾਡੇ ਮੈਂ ਉਹ ਬੈਂਪੀ ਲੜਿਆ ਸੀ ਲੋਇਰਾਂ ਨੂੰ ਨੀਚੇ ਮੈਨੂੰ ਪੱਤਰਕਾਰ ਨੇ ਪੁੱਛਿਆ ਅਕਾਲੀ ਦਲ ਦਾ ਕੀ ਬਿਕਿਆ ਮੈਂ ਕਹਿੰਦਾ ਸਿੱਧਾ ਲਿਖ ਲੋ ਪਰ ਛਾਪ ਦਿਓ ਕਿ ਮਿੰਨਾਂ ਪੱਤਰਕਾਰ ਆਪਦੇ ਦਿਲੋਂ ਤਾਂ ਇੱਥੋਂ ਭੇਜ ਦਿੰਦੇ ਨੇ ਉੱਥੇ ਛਾਪਦਾ ਨਹੀਂ ਉੱਥੇ ਹੋਰ ਬੈਠੇ ਹੁੰਦੇ ਆ ਜੀ ਉਹਨਾਂ ਨੇ ਟੈਢਲ ਬਦਲੀ ਮੈਂ ਕਹਿੰਦਾ ਸਿੱਧਾ ਲਿਖ ਲੋ ਅਕਾਲੀ ਦਲ 1920 ਚ ਸ਼ੁਰੂ 2019 ਚ ਖਤਮ 99 ਸਾਲ ਲੀਜ਼ ਮੈਂ ਕਹਿੰਦੇ ਨਿਬੜ ਗਿਆ ਕੰਮ ਉਹੀ ਕੰਮ ਹੋਇਆ ਜੀ ਹੁਣ ਦੇਖੋ ਪਾੜ ਕੇ ਦਿਖਾਓ ਅਕਾਲੀ ਦਲ ਕਿੱਥੇ ਹੈ ਜੇ ਕਿਸੇ ਕੋਈ ਜਾਂਚ ਕਮੇਟੀ ਬਣਾਉਣ ਵਾਸਤੇ ਇਹਨਾਂ ਨੂੰ 11 ਮੈਂਬਰੀ ਕਮੇਟੀ ਬਣਾਉਣੀ ਪੈ ਜੇ 11 ਮੈਂਬਰੀ ਬਣਦੀ ਨਹੀਂ ਪੰਜ ਮੈਂਬਰੀ ਬਣਾਉਂਦੇ ਜਾਂ ਤਿੰਨ ਮੈਂਬਰੀ ਕੋ 11 ਹੈ ਹੀ ਨਹੀਂ 11 ਮੈਂਬਰੀ ਹੈ ਨਹੀਂ ਕਰੋ ਪੂਰੇ 11 ਤੁਸੀਂ ਗਿਣ ਕੇ ਦਿਖਾ ਦਿਓ ਆ 11 ਹੋ ਗਏ ਨੇ ਕਰੋ ਕਿੱਥੇ ਅਕਾਲੀ ਦਲ ਦਾ ਇਤਿਹਾਸ ਮੋਰਚਿਆਂ ਦਾ ਕਿੱਥੇ ਅਕਾਲੀ ਦਲ ਦਾ ਇਤਿਹਾਸ ਕੁਰਬਾਨੀਆਂ ਦਾ ਕਿੱਥੇ ਇਹ ਸਮਝਿਆ ਜਾਂਦਾ ਸੀ ਕਿ ਜੇ ਕੋਈ ਬੱਚਾ ਵਿਗੜ ਗਿਆ ਜਵਾਗ ਵਿਗੜ ਗਿਆ ਆ ਤਾਂ ਵਿਗੜਦੀਆਂ ਜਾਂਦੀਆਂ ਅਕਾਲੀ ਦਲ ਚ ਭਰਤੀ ਕਰਾ ਦੋ ਆਪ ਹੀ ਠੀਕ ਹੋ ਜੂ ਹੁਣ ਉਲਟਾ ਹੈ ਜੇ ਚੰਗਾ ਪਲਾ ਜਵਾਗ ਹੈ ਤੁਹਾਡਾ ਅਕਾਲੀ ਦਲ ਚ ਭਰਤੀ ਕਰਾ ਦੋ ਚਿੱਟਾ ਵੇਚਣ ਲੱਗ ਜੂ ਜਦ ਆਏ ਲੱਗ ਜੂ ਆ ਇੱਥੇ ਤੱਕ ਲੈ ਸੋ ਇਸ ਕਰਕੇ ਆਹੀ ਕਾਂਗਰਸ ਆ ਉੱਥੇ ਫਿਰਦੇ ਆ ਪਪਾਕ ਜੋ ਲੋਗਦੇ ਮੁੱਖ ਮੰਤਰੀ ਵਾਹ ਮੁੱਖ ਮੰਤਰੀ ਵਾਹ ਮੁੱਖ ਮੰਤਰੀ ਵਾਹ ਮੁੱਖ ਮੰਤਰੀ ਤੇ ਚੱਲੀ ਜਾਂਦਾ ਕੁਰਸੀਆਂ ਕਰਸੀਆਂ ਉਹਨਾਂ ਦੀਆਂ ਸਟੇਜ ਤੇ ਸਟੇਜ ਤੇ ਜ਼ਿਆਦਾ ਬੰਦੇ ਹੁੰਦੇ ਆ ਮੂਹਰੇ ਘੱਟ ਹੁੰਦੇ ਆ ਲੜ ਪੈਂਦੇ ਆ ਆਪਸ ਵਿੱਚ ਕੁਰਸੀਆਂ ਚਲਦੀਆਂ ਉੱਥੇ ਫਿਰ ਕੋਈ ਨਾ ਕੋਈ ਉਂਗਲ ਲਾਉਂਦਾ ਨਾ ਉਹ ਤਾਂ ਇਹ ਕਹਿੰਦੇ ਨੇ ਵੀ ਤੁਹਾਡਾ ਤਾਂ ਹੁਣ ਜਮਾਨਾ ਲੰਘ ਗਿਆ ਜੀ ਸਾਨੂੰ ਦਿਓ ਮੌਕਾ ਉਹ ਦੂਜਾ ਕਹਿੰਦੇ ਜਮਾਨਾ ਕਿਵੇਂ ਲੰਘ ਗਿਆ ਅਸੀਂ ਹੈਗੇ ਆ ਅਸੀਂ ਟਕਸਾਲੀਆਂ ਆ ਅਸੀਂ ਉਹ ਐ ਉਹ ਐ ਚੱਕਰਾਂ ਚ ਫਿਰਦੇ ਨੇ ਕੋਈ ਪੰਜਾਬ ਦਾ ਮੁੱਦਾ ਡਿਸਕਸ ਕਰਦਾ ਜੀ ਮੈਨੂੰ ਇਹ ਦੱਸ ਦਿਓ ਵੀ ਪੰਜਾਬ ਦਾ ਪਾਣੀ ਕਿਵੇਂ ਬਚਾਉਣਾ ਹੈ ਪੰਜਾਬ ਦੀ ਜਵਾਨੀ ਕਿਵੇਂ ਬਚਾਉਣੀ ਹੈ ਕੋਈ ਕਰਦਾ ਡਿਸਕਸ ਵੀ ਪਾਕਿਸਤਾਨ ਵਿਰੋਧੀ ਪਾਰਟੀ ਨਾ ਸਿਰਫ 2027 ਚ ਅਸੀਂ ਤੇਰੀਆਂ ਚੀਕਾਂ ਕਬੜਾ ਦੇਣੀ ਐ ਦੀਆਂ ਆਖੜਾ ਦੇਣ ਅਜ्ञਾ ਉਹ ਕੋਈ ਮੈਨੀਫੈਸਟੋ ਦੇ ਰਹੇ ਨਾ ਦੋ ਤਿੰਨ ਨੇ ਤਾਂ ਆਪ ਹੀ ਟਿਕ ਟੰਡ ਕਲੀਅਰ ਕਰਤੀ ਹੈਗਾ ਨਾ ਮੈਂ ਲੜੂ ਤੂੰ ਲੋਰਾਪੇ ਨਾ ਦੇਖੋ ਸੀ ਇਹਨਾਂ ਦਾ ਇਹਨੂੰ ਤਾਂ ਪੰਜਾਬੀ ਚ ਕਾਟੋ ਪਲੇਸ ਕਹਿੰਦੇ ਆ ਤੁਸੀਂ ਕਾਟੋ ਕਲੇਸ਼ ਉਹ ਨਾ ਦੇਖਿਓ ਇਹਨਾਂ ਦਾ ਕਿਉਂਕਿ ਪਹਿਲਾਂ ਦੇਖਿਆ ਹੋਇਆ ਆਪਾਂ ਨੇ ਇਸੇ ਕਰਕੇ ਤਾਂ ਲੋਕ ਦੁਖੀ ਨੇ ਯਾਰ ਤੂੰ ਆਪ ਤੇ ਲੜੀ ਜਾਂਦਾ ਸਾਡੇ ਵਾਸਤੇ ਵੀ ਕਦੇ ਲੜ ਲਓ ਵੀ ਸਾਡੇ ਹੱਕਾਂ ਵਾਸਤੇ ਵੀ ਕਦੇ ਲੜ ਲਓ ਨਾ ਉਹ ਗਿਆ ਕਿਤੇ ਕੋਈ ਜ਼ਿੰਮੇਵਾਰ ਸ਼ਹਿਰ ਆਇਆ ਲਾਲਾ ਜੀ ਦੀ ਦੁਕਾਨ ਤੇ ਉੱਤੇ ਮਖਿਆਲ ਵਾਲਾ ਪੀਪਾ ਪਿਆ ਸੀ ਆਹ ਉਂਗਲ ਆਉਣ ਵਾਲੀ ਗੱਲ ਦੱਸਦਾ ਮੈਂ ਤੁਹਾਨੂੰ ਉਹ ਕਿਤੇ ਸ਼ਹਿਦ ਵਾਲੇ ਪੀਪੇ ਚੋਂ ਲਾਈ ਉਂਗਲ ਦੀ ਬڑا ਸਵਾਲ ਹੈ ਕਹਿੰਦਾ ਲਾਲਾ ਜੀ ਬਾਤੀ ਬੰਚਦਾ ਉਹਨੇ ਕਹਿੰਦਣਾ ਪੁੱਛਦਾ ਉਹ ਮਿੱਠਾ ਦੇਖ ਕੇ ਮੱਖੀਆਂ ਆ ਗਈਆਂ ਮੱਖੀਆਂ ਦੇਖ ਕੇ ਛਿਪਕਲੀ ਆ ਗਈ ਛਿਪਕਲੀ ਨੂੰ ਦੇਖ ਕੇ ਚੂਹੇ ਨੇ ਛਾਲ ਮਾਰੀ ਛਿਪਕਲੀ ਤੇ ਚੂਹੇ ਦੇਖ ਕੇ ਬਿੱਲੀ ਪੈ ਗਈ ਕੋਈ ਗਾਹ ਕਾਇਆ ਸੀ ਉਹਦੇ ਨਾਲ ਕੁੱਤਾ ਸੀ ਕੁੱਤਾ ਬਿੱਲੀ ਨੂੰ ਪੈ ਗਿਆ ਲਾਲਾ ਜੀ ਨੇ 1/2 ਕਿਲੋ ਦਾ ਪੱਟਾ ਕੁੱਤੇ ਦੇ ਮਾਰਨਾਂ ਸੀ ਵੱਜ ਗਿਆ ਧਾਕ ਦੇ ਉਹਦੇ ਸਿਰ ਚ ਪਾੜ ਖੁੱਲ ਗਿਆ ਖੂਨ ਚੱਲ ਪਿਆ ਉਹ ਜੀਨੇ ਉਂਗਲ ਲਾਈ ਸੀ ਉਹ ਕਹਿੰਦਾ ਮੈਂ ਲਾ ਲਾਈ ਥੋੜਾ ਤਾਂ ਕੰਮ ਵੱਧ ਗਿਆ ਮੈਂ ਕੱਲ ਨੂੰ ਆਉਂਗਾ ਹੁਣ ਉਹ ਤਾਂ ਲੰਘ ਗਿਆ ਭਾਈ ਹੁਣ ਬੰਲਾ ਕੇ ਅਬ ਦੀ ਸੋਹਣੀ ਨਾ ਉਂਗਲ ਨਾ ਉਹਨਾਂ ਤੋਂ ਬਚਿਓ ਇਹ ਬੜੇ ਬੈਠੇ ਐਸੇ ਪੰਜਾਬ ਨੂੰ ਜੇ ਤਵਾਰੇ ਪੰਜਾਬ ਬਣਾਉਣਾ ਤਾਂ ਤੰਦਰੁਸਤ ਪੰਜਾਬ ਬਣਾਈਏ ਪਰਿਆ ਲਿਖਿਆ ਪੰਜਾਬ ਬਣਾਈਏ ਸਾਡੇ ਬੱਚੇ ਅੱਜ ਮੈਨੂੰ ਖੁਸ਼ੀ ਹੈ 805 ਬੱਚੇ ਸਰਕਾਰੀ ਸਕੂਲਾਂ ਦੇ NEET ਦਾ ਪੇਪਰ ਕਲੀਅਰ ਕਰ ਗਏ ਸਾਡੇ ਬੱਚੇ ਆਦਰਪੇ ਵੀ ਦੀ ਕੁੜੀ ਐ ਤੂਰਵੰਜਾਰੇ ਦੀ ਕੁੜੀ ਐ 406 ਬੱਚੇ JEE ਦਾ ਪੇਪਰ ਕਲੀਅਰ ਕਰ ਗਏ 45 ਬੱਚੇ JEE ਐਡਵਾਂਸ ਕਲੀਅਰ ਕਰ ਗਏ JEE ਐਡਵਾਂਸ ਦੁਨੀਆ ਦੇ ਟੌਪ 5 ਔਖੇ ਪੇਪਰਾਂ ਚੋਂ ਆਉਂਦਾ ਇੰਜੀਨੀਅਰ ਬਣਨਗੇ ਆਈਆਈਟੀ ਜਾਣਗੇ 50 50 ਲੱਖ ਦੇ 70 70 ਲੱਖ ਦੇ ਪੈਕੇਜ ਲੈ ਕੇ ਆਉਣਗੇ ਉਹ ਗਰੀਬੀਆਂ ਚੱਕਣਗੇ ਆਬੇ ਕਰਨਗੇ